ਕੀ ਹਾਲ ਆ ਬਾਬਿਓ, ਸੈੱਟ ਹੋ? ਦੁਨੀਆ ਦੇ ਨਾ ਪਾਗਲ ਇੰਜੀਨੀਅਰ, ਨਾ ਪਾਗਲ ਨਹੀਂ, ਸਾਰਿਆਂ ਤੋਂ ਸਿਰੇ ਮਹਾਨ ਇੰਜੀਨੀਅਰ ਜਿਹੜੇ ਇਹੋ ਜਿਹੀਆਂ ਕਾਢਾਂ ਕੱਢਦੇ ਆ ਵੀ ਉਹ ਸਲਾਹੁਣ ਵਾਲੀਆਂ ਕਾਢਾਂ, ਆਹ ਬੰਦੇ ਆ jasvir engineer. ਮੈਂ ਇੱਕ ਦਿਨ ਇਹਨਾਂ ਦੀ ਪਹਿਲਾਂ ਵੀ ਗੱਲ ਕੀਤੀ ਸੀ ਬਈ ਇੰਨਾ ਯਾਰ ਇਹਨਾਂ ਤੇ ਗੁੱਸਾ ਚੜ੍ਹਦਾ ਨਾ ਇਹਨਾਂ ਦੀਆਂ ਵੀਡੀਓ ਦੇਖ ਕੇ, ਇੰਨੀਆਂ ਭੈੜੀਆਂ ਭੈੜੀਆਂ ਵੀਡੀਓ ਇਹ ਬਣਾਉਂਦੇ ਆ ਨਾ, ਲੋਕਾਂ ਨੂੰ ਦੌਰੇ ਪੈਣ ਲੱਗ ਪੈਂਦੇ ਇਹਨਾਂ ਦੀਆਂ ਵੀਡੀਓ ਵੇਖ ਕੇ। ਪਤਾ ਨਹੀਂ ਮੇਰੇ ਸਾਲੇ ਕਿਹੜੀਆਂ ਚਿੱਟੀਆਂ ਕਾਲੀਆਂ ਗੋਲੀਆਂ ਖਾ ਲੈਂਦੇ ਆ ਤੜਕੇ ਹੀ, ਤੇ ਸਾਰਾ ਦਿਨ ਹੀ ਮੇਰੇ ਸਾਲੇ ਸੂਈ ਇਹਨਾਂ ਦੀ ਲਾਲ 'ਚ ਹੀ ਰਹਿੰਦੀ ਆ। ਹੁਣ ਮੈਂ ਤੁਹਾਨੂੰ ਦੱਸਾਂ, ਮੇਰੇ ਹਿਸਾਬ ਨਾਲ ਵੀਡੀਓ, ਕਿਸੇ ਵੀ ਵੀਡੀਓ ਦਾ ਮਤਲਬ ਹੁੰਦਾ, ਜਾਂ ਤਾਂ ਹੋਊਗੀ ਕੋਈ ਮੱਤ ਦੇਣ ਵਾਲੀ ਵੀ ਤੁਸੀਂ ਬਈ ਆਹ ਚੀਜ਼ ਨਾ ਕਰੋ, ਹਨਾ, ਜਾਂ ਹੋਊਗੀ ਕਿਸੇ ਐਂਟਰਟੇਨਮੈਂਟ ਵਾਸਤੇ ਵੀ ਹਾਂ ਯਾਰ ਲੋਕਾਂ ਨੂੰ ਹਸਾਉਣ ਵਾਸਤੇ, ਜਾਂ ਹੋਊਗੀ ਥਾਵਾਂ ਲੋਕਾਂ ਨੂੰ ਦਿਖਾਉਣ ਵਾਸਤੇ ਵੀ ਮੈਂ ਘੁੰਮੀ ਜਾਂਦਾ, ਮੇਰੇ ਨਾਲ ਤੁਹਾਨੂੰ ਵੀ ਮੈਂ ਦਿਖਾਈ ਜਾਂਦਾ, ਹਨਾ, ਉਹ ਚੀਜ਼ਾਂ ਦਾ ਕੋਈ ਮਤਲਬ ਆ। ਜਾਂ ਹੋਊਗੀ ਵਲੌਗਿੰਗ। ਹੁਣ ਵਲੌਗਿੰਗ ਮਾੜੇ ਵਾਲੇ ਪਾਸੇ ਜਿਹੜੇ ਜ਼ਿਆਦਾ ਹੋ ਗਏ ਆ, ਲੋਕ ਕਰਤੂਤਾਂ ਦਿਖਾਉਣ ਲੱਗ ਪਏ ਆਪਦੀਆਂ ਘਰ ਵਾਲੀਆਂ ਜਵਾਕਾਂ ਦੀਆਂ। ਵਲੌਗਿੰਗ ਵੀ ਸਹੀ ਢੰਗ ਨਾਲ ਲੋਕ ਕਰਨ ਤਾਂ ਉਹ ਚੀਜ਼ ਮਾੜੀ ਨਹੀਂ ਗੀ। ਇਹਨਾਂ ਦੀ ਵੀਡੀਓ ਹੁੰਦੀ ਹੈ ਜਿਹੜੀ, ਉਹਦਾ ਡੱਕੇ ਦਾ ਮਤਲਬ ਨਹੀਂ ਹੁੰਦਾ ਬਈ ਜਿਹੜੀਆਂ ਚੀਜ਼ਾਂ ਇਹ ਦਿਖਾਉਂਦੇ ਉਹ ਚੀਜ਼ਾਂ ਬੰਦੇ ਦੀ ਪਹੁੰਚ ਤੋਂ ਹੀ ਬਾਹਰ ਹੁੰਦੀਆਂ। ਇਹਨਾਂ ਨੇ ਨਾ ਇੱਕ ਕੂਲਰ ਬਣਾਇਆ, ਓਏ ਇੰਨਾ ਭੈੜਾ, ਇੱਕ ਤਾਂ ਇਹ ਕੂਲਰਾਂ ਦੇ ਪਿੱਛੇ ਪਏ ਆ ਬਈ, ਜਿਹੜੀ ਇਹਨਾਂ ਦੀ ਵੀਡੀਓ, ਤੀਜੀ ਵੀਡੀਓ ਇਹਨਾਂ ਦੀ ਕੂਲਰ ਤੇ ਹੀ ਹੁੰਦੀ ਆ। ਇਹਨਾਂ ਨੂੰ ਇੰਨੀਆਂ ਲੋਕ ਗਾਲਾਂ ਕੱਢਦੇ ਆ ਨਾ, ਪਰ ਇਹ ਫਿਰ ਵੀ ਨਹੀਂ ਸਾਲੇ ਹਟਦੇ। ਆਪਦੇ ਦਿਮਾਗ ਦੀ ਜਿਹੜੀ ਇਹਨਾਂ ਦੀ ਕਾਰਾਗਰੀ ਆ ਨਾ, ਉਹ ਐਂ ਚੱਲਦੀ ਆ। ਵੀਡੀਓ ਦੇਖੋ ਇਹਨਾਂ ਦੀ, ਤੁਹਾਨੂੰ ਗੁੱਸਾ ਤਾਂ ਚੜੂਗਾ, ਪਰ ਮੇਰੇ ਲਈ ਦੇਖ ਲਓ ਅੱਧਾ ਕੁ ਮਿੰਟ।
ਆਪਾਂ ਤਿਆਰ ਕਰਿਆ। ਇਹ ਸਾਨੂੰ 101 ਸਾਲ ਦੇ ਇੱਕ ਫੌਜੀ ਬਜ਼ੁਰਗ ਨੇ ਦੱਸਿਆ ਵੀ ਆਹ ਕੂਲਰ ਅਸੀਂ ਇੱਕ ਅੰਗਰੇਜ਼ ਦੇ ਘਰੇ ਲੱਗਿਆ ਹੋਇਆ ਦੇਖਿਆ ਸੀ। ਪੁਰਾਣੇ ਜਿਹੜੇ ਅੰਗਰੇਜ਼ ਸੀ ਜਾਂ ਪੁਰਾਣੇ ਜਿਹੜੇ ਲੋਕ ਸੀ, ਉਹ ਬਿਮਾਰੀਆਂ ਤੋਂ ਕਿਵੇਂ ਬਚਦੇ ਸੀ ਤੇ ਕਿਵੇਂ ਠੰਡ ਦਾ ਨਜ਼ਾਰਾ ਲੈਂਦੇ ਸੀ ਇੰਨੀ ਜ਼ਿਆਦਾ ਗਰਮੀ ਦੇ ਵਿੱਚ। ਆਹ ਤੁਸੀਂ ਦੇਖ ਲਓ ਵੀ ਜਿਹੜੇ ਆਹ ਦੀਵਿਆਂ ਦਾ ਜਾਲ ਬਣਾਇਆ ਹੋਇਆ ਜਾਲੀ ਦੀ ਜਗ੍ਹਾ ਤੇ, ਫੂਸ ਦੀ ਜਗ੍ਹਾ ਤੇ, ਆਹ ਸਾਰੇ ਦੀਵਿਆਂ ਦੇ ਵਿੱਚੋਂ ਦੀ ਜਦੋਂ ਪਾਣੀ ਲੰਘਦਾ, ਬਿਲਕੁਲ ਠੰਡਾ ਪਾਣੀ ਹੋ ਜਾਂਦਾ ਹੈ।
ਇਹ ਬੰਦੇ ਲੋਕਾਂ ਨੂੰ ਦਿਖਾ ਰਹੇ ਆ ਵੀ ਤੁਸੀਂ ਵੀ ਐਂ ਕੂਲਰ ਚਲਾਓ, ਤੁਹਾਨੂੰ ਏਸੀ ਦੀ ਨਹੀਂ ਲੋੜ। ਪਹਿਲਾਂ ਤਾਂ ਮੈਂ ਨਾ ਘੁਮਿਆਰ ਕਮਲੇ ਕਰੋਗੇ ਲੋਕੋ, ਵੀ ਜਿਹੜਾ ਉੱਥੇ ਜਾ ਕੇ ਕਹੋਗੇ ਵੀ ਸਾਨੂੰ 200 ਕੁੱਜੀਆਂ ਬਣਾ ਕੇ ਦਿਓ। ਜੇ 10 ਰੁਪਈਆਂ ਦੀ ਵੀ ਕੁੱਜੀ ਹੋਈ ਭਾਂਦਣੀ ਆ, ਤੁਸੀਂ ਤਾਂ 20,000 ਦੀਆਂ ਕੁੱਜੀਆਂ ਕੁੱਜੀਆਂ ਇਕੱਲੀਆਂ ਉੱਤੇ ਟੰਗ ਦਿਓਗੇ, ਫਿਰ ਉਹ ਹਰ ਕੁੱਜੀ 'ਚ ਪਾਣੀ ਦੇਣਾ ਪੈਣਾ। ਉਹ ਤੁਸੀਂ ਦਿਮਾਗ ਤੋਂ ਕੰਮ ਲਿਆ ਕਰੋ ਕੰਜਰੋ, ਵੀਡੀਓ ਬਣਾਉਣ ਤੋਂ ਪਹਿਲਾਂ ਵੀ ਅਸੀਂ ਕਰੀ ਕੀ ਜਾਂਦੇ ਆ, ਵੀ ਇਹ ਚੀਜ਼ ਪੋਸੀਬਲ ਹੈਗੀ ਆ ਵੀ ਜਿਹੜੀ ਅਸੀਂ ਲੋਕਾਂ ਨੂੰ ਦਿਖਾ ਰਹੇ ਆ, ਇਹ ਵੀਡੀਓ ਤਾਂ ਲੋਕਾਂ ਨੂੰ ਕੋਈ ਫਾਇਦਾ ਹੋਊਗਾ, ਕੋਈ ਮਤਲਬ ਹੋਊਗਾ? ਤੁਸੀਂ ਉਹ ਫਾਇਦੇ ਵਾਲੀ ਕੋਈ ਚੀਜ਼ ਦਿਖਾਓ ਨਾ ਵੀ ਜਿਹੜੀ ਲੋਕ ਉਸ ਚੀਜ਼ ਤੋਂ ਕੰਮ ਵੀ ਲੈ ਸਕਣ ਤੁਹਾਡੀ ਵੀਡੀਓ ਨੂੰ ਵੇਖ ਕੇ। ਅੱਗੇ ਹੋਰ ਵੇਖੋ, ਇੰਨਾ ਪਿੱਛੇ ਪਏ ਨੇ ਇਹ ਬਈ ਕੂਲਰਾਂ ਦੇ ਤਾਂ। ਹੁਣ 1000 ਰੁਪਏ ਦਾ ਡਰਮ ਹੋਊਗਾ ਮੇਰੇ ਹਿਸਾਬ ਨਾਲ, ਜੇ ਊਂ ਲਿਆਉਣਾ ਹੋਵੇ ਇਹ 1000 ਰੁਪਏ ਦਾ ਡਰਮ ਵੱਢ ਕੇ ਤੇ ਵਿੱਚ ਖੋਲ੍ਹ ਕੇ ਕੂਲਰ ਦੀ ਮੋਟਰ ਤੇ ਉਹਦੇ ਵਿੱਚ ਕੱਸ ਤੀ। ਯਾਰ ਕਿਹੜਾ ਤੁਸੀਂ ਇਨਵੈਂਸ਼ਨ ਕੀਤਾ ਇਹਦੇ 'ਚ? ਮੇਰੇ ਸਾਲਿਆਂ ਨੇ ਇੰਜੀਨੀਅਰਾਂ ਦਾ ਨਾਂ ਬਦਨਾਮ ਕਰਤਾ ਇਹਨਾਂ ਨੇ, ਭੈਣ ਦੇ ਯਾਰਾਂ ਨੇ। ਉਹਦੇ 'ਚ ਨਾਲੇ ਤਾਂ ਡਰਮ ਗਾਲਤਾ 500-600 ਲੀਟਰ ਵਾਲਾ, ਤੇ ਨਾਲੇ ਉਹ ਨਾ ਕਿਸੇ ਕੰਮ ਨਾ। ਤੁਸੀਂ ਦੱਸ ਦਿਓ ਵੀ ਇਹ ਖਾਲੀ ਡਰਮ 'ਚ ਪੱਖਾ ਗੱਡਿਆ ਹੋਇਆ ਕਾਮਯਾਬ ਹੋ ਜਾਊਗਾ? ਭੈਣ ਦਿਓ ਯਾਰ, ਉਹ ਜਦੋਂ ਸੁੱਚ ਛੱਡੀ ਤਾਂ ਇਹਨੇ ਮੇਰੇ ਸਾਲੇ ਨੇ ਖਾ ਕੇ ਲੋਟਰੀਆਂ ਡਿੱਗ ਪੈਣਾ, ਨਾਲ ਜਿਹੜਾ ਇਹਦੇ ਅੱਗੇ ਹੋ ਕੇ ਬੈਠੂਗਾ ਉਹਨੂੰ ਮਾਰੂਗਾ ਇਹ। ਇਹ ਤਾਂ ਮੇਰੇ ਸਾਲੇ ਦੁਨੀਆ ਨੂੰ ਮਾਰਨ ਤੇ ਹੋਏ ਖੜੇ ਆ। ਇਹਨਾਂ ਦੇ ਬਈ ਮੈਂ ਪਿੱਛੇ ਲੱਗ ਕੇ ਪੰਗਾ ਲੈ ਲਿਆ। ਮੈਂ ਕਿਹਾ ਵੀ ਇਹਦਾ ਬੰਦੇ ਵੈਕਿਊਮ ਆਹਾ ਵੈਕਿਊਮ ਇਹਨਾਂ ਨੇ ਤਾਂ ਬਣਾਤਾ, ਮੈਂ ਵੀ ਬਣਾਵਾਂ। ਮੈਂ ਬਈ ਇਹਨਾਂ ਦੇ ਪਿੱਛੇ ਮੈਂ ਕਿਉਂ ਆਣਾ ਨਾ ਲੱਗੋ ਜੇ, ਮੈਂ 1300 ਰੁਪਏ ਦਾ ਡਰਾਇਰ ਇਹਨਾਂ ਦੇ ਪਿੱਛੇ ਲਾ ਕੇ ਖਰਾਬ ਕਰਤਾ। ਬੋਤਲਾਂ ਵੱਡੀਆਂ ਮੈਂ ਲਾਈਆਂ ਵੀ ਕਾਰ ਕੂਰ ਚੋਂ ਕੱਢ ਕੇ ਮੋਬਾਈਲਾਂ ਚੋਂ ਮਿੱਟੀ ਜਿਵੇਂ ਇਹ ਆਂਦੇ ਆ, ਤੇ ਉਹ ਬਾਅਦ ਚ ਮੈਂ ਵੇਖੀ ਇਹਨਾਂ ਦੀ ਸਾਰੀ ਵੀਡੀਓ, ਉਹ ਮਿੱਟੀ ਦਾ ਉਹ ਭੈਣ ਦੇਣੀ ਫਰਸ਼ ਤੋਂ ਪਈ ਤੂੜੀ ਨਹੀਂ ਉਹਨੇ ਚੱਕੀ ਗਈ। ਇਹਨਾਂ ਜਿਹੜਾ ਵੈਕਿਊਮ ਇਹਨਾਂ ਨੇ ਬਣਾਇਆ ਤੇ ਉਹ ਸਾਰਾ ਮਿੱਟੀ ਸੀਗੀ ਜਿਹੜੀ, ਤੇ ਉਹ ਗਾਂਹ ਡਰਾਇਰ ਦੇ ਵਿੱਚ ਵੜ ਗਈ, ਪੱਖਿਆਂ ਦੇ ਉਹਦੇ ਜਿਹੜੇ ਸਪਰਿੰਗ ਹੁੰਦੇ ਉਹ ਮੱਚ ਗਏ। ਉਹ ਮੈਂ ਤਾਂ ਸਾੜ ਲਿਆ। ਇਹਨਾਂ ਦੇ ਪਿੱਛੇ ਨਾ ਲੱਗੋ ਜੇ, ਮੈਂ ਤਾਂ ਤਾਂ ਆਣਾ। ਆਹ ਇਹਨਾਂ ਦੀ ਪੂਰੀ ਵੀਡੀਓ, ਇਹਨਾਂ ਨੇ ਡਰਾਇਰ ਉਹ ਬਣਾਇਆ ਇਹਨਾਂ ਨੇ ਵੈਕਿਊਮ ਵੀ। ਕਿੰਨੇ ਯਾਰ ਤੁਸੀਂ ਵਿਹਲੇ ਆ ਤੇ ਉਦੋਂ ਜ਼ਿਆਦਾ ਤੁਸੀਂ ਪਾਗਲ ਆ ਤੇ ਉਦੋਂ ਜ਼ਿਆਦਾ ਤੁਸੀਂ ਲੋਕਾਂ ਨੂੰ ਪਾਗਲ ਬਣਾ ਰੱਖਿਆ ਆ। ਕੀ ਬਈ ਇਹਨਾਂ ਦੀ ਵੀਡੀਓ ਵੇਖ ਕੇ ਹਰ ਇੱਕ ਬੰਦੇ ਦੇ ਮੂੰਹ ਚੋਂ ਇਹੋ ਜਿਹੀ ਗਾਲ ਨਿਕਲਦੀ ਆ ਨਾ, ਜਿਹੜੀ ਗਾਲ ਨਾ ਤਾਂ ਬੰਦੇ ਨੇ ਕਦੇ ਸੁਣੀ ਹੋਣੀ ਆ ਤੇ ਨਾ ਹੀ ਕਦੇ ਬੰਦੇ ਦੇ ਆਪਦੇ ਦਿਮਾਗ 'ਚ ਆਈ ਹੋਣੀ ਆ ਵੀ ਇਹ ਵੀ ਗਾਲ ਹੋ ਸਕਦੀ ਆ, ਤੇ ਪਰ ਇਹਨਾਂ ਨੂੰ ਉਹ ਗਾਲਾਂ ਨਿਕਲਦੀਆਂ ਆ। ਤੇ ਇਹ ਮੇਰੇ ਸਾਲੇ ਫਿਰ ਵੀ ਆਪ ਵੀ ਮੋਟੇ ਤੇ ਦਿਮਾਗ ਵੀ ਇਹਨਾਂ ਦੇ ਮੋਟੇ, ਤੇ ਇਹ ਲੋਕਾਂ ਨੂੰ ਫਿਰ ਵੀ ਤੁਸੀਂ ਤੁਰੇ ਆਓ, ਅਸੀਂ ਸਿੱਟੀ ਆਉਣੇ ਆ ਇਨਵੈਂਸ਼ਨ ਕਰ ਕਰਕੇ, ਤੁਸੀਂ ਵੇਖੀ ਚੱਲੋ। ਇਹ ਤਾਂ ਦੁਨੀਆ ਬਦਲਣ ਤੇ ਹੋਏ ਖੜੇ ਆ ਮੇਰੇ ਸਾਲੇ। 10,000 ਰੁਪਏ ਦਾ ਆਰਓ ਇਹ ਬੰਦਿਆਂ ਨੇ 2000 ਰੁਪਏ 'ਚ ਬਣਾਤਾ। ਦੇਖੋ ਸਾਰਾ ਆਰਓ ਦੇ ਫਿਲਟਰ, ਤਿੰਨੇ ਮੋਟਰ, ਸਾਰਾ ਕੁਛ ਬਣਿਆ ਤਣਿਆ ਮੰਡੀਓਂ ਲਿਆ ਕੇ, ਦੁਕਾਨ ਤੋਂ ਲਿਆ ਕੇ, ਤੇ ਉਹ ਡਰਮ ਜਿਹੜਾ ਇਹਨਾਂ ਨੇ ਕੂਲਰ ਬਣਾਇਆ ਸੀ ਉਹ ਵੱਢਿਆ ਸੀ ਤੇ ਉਹਨੂੰ ਮੋੜ ਕੇ ਤੇ ਉਹਦੇ ਤੇ ਕੱਸਤਾ। ਸਾਰਾ ਕੁਝ ਨਵਾਂ ਲਿਆ ਕੇ, ਪਾਈਪਾਂ ਲਾ ਕੇ, ਥੱਲੇ ਲਿਆ ਕੇ ਸਾਰੀ ਉਹਦੀ ਫਿਟਿੰਗ ਕੀਤੀ, ਸਾਰਾ ਉਹਨੂੰ ਟੰਗਿਆ ਉਹ। ਤੇ ਇਹ ਵੀਡੀਓ ਚਾਹੁੰਦੇ ਆ ਵੀ 10,000 ਰੁਪਏ ਦਾ ਆਰਓ ਅਸੀਂ 2000 ਚ ਬਣਾਤਾ। ਉਹ 2000 ਦੀ ਤਾਂ ਪਾਗਲੋ ਮੋਟਰ ਹੀ ਨਹੀਂ ਆਉਣੀਗੀ ਤੁਹਾਡੀ ਜਿਹੜੀ ਇਹ ਚ ਲਾਈ ਜਾਂਦੇ ਆ ਤੁਸੀਂ। ਸਾਰੇ ਫਿਲਟਰ ਨਵੇਂ, ਸਾਰਾ ਕੁਝ, ਉਹਨੂੰ ਫਿਟਿੰਗ ਦਿੱਤੀ। ਕਿਹੜਾ ਪਾਗਲ ਬੰਦਾ ਹੋਊਗਾ ਹੁਣ ਜਿਹੜਾ ਇਹਨਾਂ ਦੇ ਪਿੱਛੇ ਲੱਗ ਕੇ 8000 ਰੁਪਏ ਦਾ ਆਰਓ ਦਾ ਸਮਾਨ ਲਿਆ ਕੇ ਇੱਕ ਫੱਟੇ ਤੇ ਕੱਸੂਗਾ? ਦੱਸ ਦਿਓ, ਇਹ ਵੀਡੀਓ ਦਾ ਕੋਈ ਮਤਲਬ ਹੈਗਾ ਜਾਂ ਕੋਈ ਵੀ ਬੰਦੇ ਦੇ ਕੰਮ ਦੀ ਚੀਜ਼ ਹੈਗੀ ਆ ਇਹ? ਬੰਦੇ ਆਂਦੇ ਮਰੀ ਜਾਂਦੇ ਆਰਓ ਦੇ ਪਾਣੀ ਬਿਨਾਂ, ਅਸੀਂ ਇਨਵੈਂਸ਼ਨ ਕੀਤਾ ਆ, ਤੁਸੀਂ ਇਹ ਪਾਣੀ ਪੀਓ ਐਵੇਂ ਬਣਾ ਕੇ। ਤੇ ਇਹਦਾ ਆਰਓ ਬਣਿਆ ਤਣਿਆ ਤੁਸੀਂ ਉਹ ਦੁਕਾਨ ਤੋਂ ਕਿਉਂ ਨਹੀਂ ਲਈਦਾ ਲੋਕਾਂ ਤੋਂ, ਜਿਹੜੇ ਤੁਹਾਡੇ ਪਿੱਛੇ ਪਾਗਲ ਥੋੜਾ ਲੋਕ ਲੱਗ ਕੇ ਵੀ ਵਿੱਚੋਂ ਕੱਲਾ ਕੱਲਾ ਨਟ ਖੋਲ ਕੇ ਲਿਆ ਕੇ ਮੁੜ ਕੇ ਘਰੇ ਫੱਟਿਆਂ 'ਚ ਕੱਸਣਗੇ। ਇੰਨੇ ਮੋਟੇ ਦਿਮਾਗ ਆ ਇਹਨਾਂ ਦੇ। ਮੈਨੂੰ ਐਂ ਹੁੰਦਾ ਆ ਵੀ ਮੇਰੇ ਤੋਂ ਯਾਰ ਕੋਈ ਚੀਜ਼ ਗਲਤ ਬੋਲੀ ਗਈ ਨਾ ਤਾਂ ਲੋਕਾਂ ਨੇ ਛੱਡਣਾ ਨਹੀਂਗਾ, ਤੇ ਪਰ ਇਹ ਤਾਂ ਮੇਰੇ ਸਾਲੇ ਸਿਰ ਤੋਂ ਲੈ ਕੇ ਪੈਰਾਂ ਤੱਕ ਸਾਰਾ ਹੀ ਕੁਝ ਗਲਤ ਬਣਾਉਂਦੇ ਆ ਓਏ। ਤੇ ਇਹ ਬੰਦਿਆਂ ਦੀ ਜਮਾਂ ਯਾਰ ਮੇਰੇ ਹਿਸਾਬ ਨਾਲ ਬੇਸ਼ਰਮੀ ਵਾਲਾ ਲੈਵਲ ਬਾਹਲਾ ਸਿਰਾ ਯਾਰ ਲੋਕਾਂ ਦਾ। ਹਾਜ਼ਮੇ ਹੂਜਮੇ ਨਾ ਲੋਕਾਂ ਦੇ ਬਾਹਲੇ ਤਕੜੇ ਆ। ਮੈਨੂੰ ਤਾਂ ਐਂ ਹੋ ਜਾਂਦਾ ਹੈ ਵੀ ਭੈਣ ਦੇ ਜੇ ਕਿਸੇ ਨੇ ਮਾੜਾ ਜਿਹਾ ਵੀ ਮੈਨੂੰ ਐਂ ਕਹਿਤਾ ਤਾਂ ਮੈਨੂੰ ਐਂ ਹੋ ਜਾਂਦਾ ਯਾਰ ਕਾਹ ਤੋਂ ਕਹਿਤਾ। ਪਰ ਇਹ ਤਾਂ ਬੰਦੇ ਬੇਸ਼ਰਮ ਆ। ਇਹ ਮਾਂ ਪਿਓ ਹੋਣਗੇ ਇਹਨਾਂ ਦੇ ਵੇਖ ਕੇ ਇਨਵੈਂਸ਼ਨ ਤੇ ਇਹਨਾਂ ਦੇ ਜਵਾਕਾਂ ਨੇ ਸਕੂਲ ਸਵਾਹ ਪੜਨ ਜਾਣਾ। ਆਹ ਦੇਖੋ ਆਹ ਹਾਲ ਹੋਣਾ।
कभी नहीं जाऊंगा, नहीं दूंगा, कभी नहीं दूंगा, ऐसे जाऊंगा।
ਬਹਾਨਾ ਬਣਾਇਆ ਮੇਰੇ ਸਾਲੇ ਸਾਰੇ ਸਕੂਲ ਵਾਲੇ ਜਵਾਕਾਂ ਦੇ ਵਿੱਚ ਭੂਤ ਆ ਗਏ ਤੇ ਮਾਸਟਰ ਆ ਜਿਹੜੇ ਉਹ ਵੀਡੀਓ ਬਣਾਉਣ ਲੱਗੇ ਖੜੇ ਆ ਵੀ ਸਾਨੂੰ ਨਾ ਚੁੰਬੜ ਜਾਣ। ਉਹ ਮੇਰੇ ਸਾਲੇ ਉਦੋਂ ਪਾਸੇ ਹੋਏ ਡਰੇ ਖੜੇ ਆ ਵੀ ਕਿਤੇ ਸਾਨੂੰ ਚੁੰਬੜ ਗਏ ਤਾਂ ਅਸੀਂ ਚੀਕਾਂ ਮਾਰਾਂਗੇ। ਵੀ ਸਾਲਿਓ ਜਾ ਕੇ ਇਹਨਾਂ ਦੇ ਮਾਰੋ ਦੋ ਦੋ ਧੌਣ 'ਚ। ਮੇਰੇ ਸਾਲੇ ਬੰਦੇ ਵੇਖਿਓ ਸਿੱਧੇ ਜਮਾਂ ਸੂਏ ਤਰ੍ਹਾਂ। ਜਿਹੜੇ ਜਵਾਕਾਂ ਨੇ ਛੋਟੇ ਹੁੰਦੇ ਹੀ ਆਹ ਕੁਛ ਦੇਖ ਲਏ ਬਾਬੇ ਤੇ ਘਰੇ ਇਹੋ ਜਿਹਾ ਕੁਛ ਵੀ ਐਂ ਵੀ ਹੋ ਜਾਂਦਾ ਆ, ਤੇ ਉਹਨਾਂ ਨੇ ਸਕੂਲ ਜਾ ਕੇ ਉਹੋ ਜਿਹੀਆਂ ਹਰਕਤਾਂ ਹੀ ਕਰਨੀਆਂ ਵੀ ਭੈਣ ਦੇਣੀਆਂ ਸਾਡੇ 'ਚ ਵੀ ਭੂਤ ਆਉਂਦੇ ਆ। ਹੁਣ ਇਹ ਸਾਨੂੰ ਤਾਂ ਛੁੱਟੀਆਂ ਹੋਣਗੀਆਂ, ਸਾਨੂੰ ਤਾਂ ਇਹਨਾਂ ਸਕੂਲ ਵਾਲਿਆਂ ਨੇ ਸਕੂਲੋਂ ਕੱਢ ਦੇਣਾ ਵੀ ਹੋਰ ਜਵਾਕਾਂ 'ਚ ਨਾ ਆਉਣ ਲੱਗ ਪੈਣ। ਹੈਂ, ਤੇ ਤੁਸੀਂ ਦੇਖੋ ਜੇ ਜਵਾਕ ਨੂੰ ਜਿਵੇਂ ਸਿਖਾਵਾਂਗੇ ਜਾਂ ਜਿਹੋ ਜਿਹੇ ਉਹ ਵਾਤਾਵਰਨ 'ਚ ਰਹੂਗਾ ਘਰੇ ਤੇ ਬਾਹਰ, ਜਿਹੋ ਜਿਹੇ ਉਹਦੇ ਯਾਰ ਦੋਸਤ ਚੰਗੇ ਹੋਣਗੇ ਤਾਂ ਉਹਦੀ ਮੱਤ ਉਵੇਂ ਹੀ ਆਊਗੀ। ਆਹ ਦੇਖੋ, ਨਿੱਕੀ ਜਿਹੀ ਕੁੜੀ ਆ, ਮੇਰੇ ਹਿਸਾਬ ਨਾਲ 4-5 ਕੁ ਸਾਲਾਂ ਦੀ ਹੋਊਗੀ, ਤੇ ਉਹਦੀ ਮਾਂ ਆਹ ਗੇਮ ਖੇਡਦੀ ਆ, ਕੀ ਹੁੰਦੀ ਆ, ਬਾਕਸਿੰਗ, ਤੇ ਉਹਦਾ ਕੋਈ ਸ਼ੂਟ ਸ਼ਾਟ ਹੋਊਗਾ ਤੇ ਉੱਥੇ ਉਹ ਫੋਟੋ ਕਰਾਈ ਜਾਂਦੀ ਹੈ। ਤੇ ਤੁਸੀਂ ਦੇਖੋ ਨਿੱਕੀ ਜਿਹੀ ਕੁੜੀ, ਉਹਨੂੰ ਬੋਲਣਾ ਵੀ ਨਹੀਂ ਹਜੇ ਆਉਂਦਾ ਹੋਣਾ, ਤੇ ਉਹ ਆਪਦੀ ਮਾਂ ਦੇ ਪਿੱਛੇ ਉਵੇਂ ਉਸੇ ਪੋਜ਼ 'ਚ ਖੜੀ ਆ, ਉਸੇ ਜਿਹੜੀ ਗੇਮ ਉਹਦੀ ਮਾਂ ਕਰਦੀ ਆ। ਇਹ ਕੁੜੀ ਹੁਣ ਦੱਸ ਦਿਓ ਵੀ ਸਕੂਲ ਜਾ ਕੇ ਕਹਿ ਦੂਗੀ ਵੀ ਮੇਰੇ 'ਚ ਭੂਤ ਆਉਂਦੇ ਆ? ਜਿਹਨੂੰ ਘਰੋਂ ਹੀ ਆਪਦੀ ਮਾਂ ਦੇ ਕੋਲੋਂ ਹੀ ਜਿਹਨੂੰ ਇਹ ਸਿੱਖਿਆ ਮਿਲੀ ਆ ਵੀ ਆਹ ਕੁਛ ਕਰਨਾ ਪੁੱਤ, ਇਹ ਚੰਗੀ ਚੀਜ਼ ਆ ਤੇ ਇਹ ਮਾੜੀ ਆ। ਇਹਨਾਂ ਦੇ ਮੇਰੇ ਸਾਲਿਆਂ ਦੇ ਜਦੋਂ ਘਰੇ ਹੀ ਇਨਵੈਂਸ਼ਨ ਹੋਈ ਜਾਂਦੇ ਆ, ਹੋ ਸਕਦਾ ਮੇਰੇ ਸਾਲੇ ਜਵਾਕਾਂ ਦਾ ਹੀ ਕੋਈ ਹੋਰ ਇਨਵੈਂਸ਼ਨ ਨਾ ਕਰ ਦੇਣ ਨਵਾਂ ਵੀ ਐਂ ਵੀ ਹੋ ਜਾਂਦਾ ਹੁੰਦਾ। ਬਾਹਲੇ ਯਾਰ ਲੋਕ ਤਾਂ ਪਾਗਲ ਹੋ ਗਏ ਬਈ ਯਾਰ ਸੱਚੀ। ਇਹਨਾਂ ਦੀਆਂ ਵੀਡੀਓ ਵੇਖ ਕੇ ਸੱਚੀ ਬੰਦਿਆਂ ਦੇ ਕੰਨਾਂ ਨੂੰ ਕੈਂਸਰ ਹੋ ਗਿਆ ਇਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਵੀ ਬੋਲੀ ਕੀ ਜਾਂਦੇ ਆ ਤੇ ਤੁਸੀਂ ਪਾਈ ਕੀ ਜਾਂਦੇ ਆ ਵੀਡੀਓ। ਕਿਹੜੇ ਹਿਸਾਬ ਦੇ ਤੁਸੀਂ 101 ਸਾਲਾਂ ਦਾ ਫੌਜੀ ਫੜ ਲਿਆਂਦਾ ਪਤਾ ਨਹੀਂ ਕਿੱਥੋਂ, ਜਿਹੜਾ ਇਹਨਾਂ ਨੂੰ ਕੂਲਰ ਦੀ ਮੱਤ ਦੇ ਗਿਆ ਵੀ ਐਂ ਬਣਾ ਲਓ ਤੁਸੀਂ। ਇਹ ਤਾਂ ਕੁਛ ਵੀ ਨਹੀਂ, ਇਹ ਤਾਂ ਇੰਨੇ ਪਾਗਲ ਹੈ, ਇਹ ਤਾਂ ਸਿੱਧੀਆਂ ਕਹਿ ਦਿੰਦੇ ਹੁੰਦੇ ਆ ਵੀ ਪਾਣੀ 'ਚ ਕਰੰਟ ਵਾਲੀਆਂ ਤਾਰਾਂ ਪਾ ਕੇ ਤੇ ਵਿੱਚ ਹੱਥ ਪਾ ਲਓ, ਕੁਛ ਨਹੀਂ ਹੁੰਦਾ। ਇਹਨਾਂ ਦੀ ਵੀਡੀਓ ਨਾ ਬਈ ਵੇਖੋ ਜੇ ਤੁਹਾਨੂੰ ਗਾਲਾਂ ਆਉਣਗੀਆਂ ਗੰਦੀਆਂ ਗੰਦੀਆਂ ਸਿੱਖੋਗੇ ਤੁਸੀਂ ਇਹਨਾਂ ਦੀਆਂ ਵੀਡੀਓ ਵੇਖ ਕੇ, ਤੇ ਇਹਨਾਂ ਦੇ ਪਿੱਛੇ ਜਮਾਂ ਹੀ ਨਹੀਂ ਲੱਗਣਾ। ਮੈਂ ਆਪ ਨੁਕਸਾਨ ਕੀਤਾ ਬਈ ਆ ਬਈ, ਮੇਰਾ ਆਪ ਦਾ ਡਰਾਇਰ ਇਹਨਾਂ ਦੇ ਪਿੱਛੇ ਲੱਗ ਕੇ ਮੱਚ ਗਿਆ, ਉਹਦੇ ਸਪਰਿੰਗ ਉਹ ਰਿਪੇਅਰ ਵੀ ਨਹੀਂ ਹੁੰਦਾ ਹੁਣ। ਇਸ 'ਚ ਕੋਈ ਤੰਤ ਨਹੀਂ ਹੁੰਦਾ ਗਾ, ਇਹ ਸਭ ਬਕਵਾਸ ਕਰਦੇ ਆ ਪਾਗਲ ਇੰਜੀਨੀਅਰ। ਪਤਾ ਨਹੀਂ ਕਿੱਥੋਂ ਇਹਨਾਂ ਨੇ ਸੱਤਵੀਂ ਕੀਤੀ ਤੇ ਉਦੋਂ ਬਾਅਦ ਉੱਠ ਕੇ ਇਹਨਾਂ ਨੇ ਨਾਂ ਗੂਗਲ ਤੋਂ ਕਰਕੇ ਸਰਚ ਵੀ ਇੰਜੀਨੀਅਰ ਕਿਵੇਂ ਪੈਂਦਾ ਹੈ ਤੇ ਚੈਨਲ ਦਾ ਨਾਂ ਰੱਖ ਲਿਆ ਆਪਦੇ ਦਾ ਵੀ ਚਲੋ ਆਜੋ ਪਾਗਲ ਹੀ ਬਣਾਉਣਾ ਲੋਕਾਂ ਨੂੰ, ਦੋ ਤਿੰਨ ਜਣੇ ਰਲ ਗਏ ਆ ਬਣਾਈ ਰੱਖ ਗਏ। ਦੁਨੀਆ ਇੰਨੀ ਵਿਹਲੀ ਵੀ ਪਈ ਆ ਬਈ, ਇਸ ਬੰਦਿਆਂ ਨੂੰ ਐਪਰੀਸ਼ੀਏਟ ਵੀ ਕਰਦੇ ਆ ਵੀ ਹਾਂ ਬਈ ਬਹੁਤ ਸੋਹਣੀ ਚੀਜ਼ ਬਣਾਤੀ ਤੁਸੀਂ। ਯਾਰ ਤੁਸੀਂ ਜਿੰਨੇ ਵੀ ਬੰਦੇ ਤੁਸੀਂ ਦੇਖੇ ਨੇ, ਤੁਸੀਂ ਮੈਨੂੰ ਦੱਸਿਓ ਜੀ ਵੀ ਹੈਗੀ ਆ ਕੋਈ ਵੀਡੀਓ ਇਹਨਾਂ ਦੀਆਂ? ਮੈਂ ਤਿੰਨ ਚਾਰ ਆਪਾਂ ਦੇਖ ਲਈਆਂ, ਕੋਈ ਵੀ ਵੀਡੀਓ ਇਹਨਾਂ ਦੀ ਹੈਗੀ ਆ ਵੀ ਐਂ ਕਹਿਣ ਵਾਲੀ ਵੀ ਬਹੁਤ ਸਿਰਾ ਚੀਜ਼ ਆ, ਤੁਸੀਂ ਤਾਂ ਭੈਣ ਜ਼ਿੰਦਗੀ ਬਚਾਤੀ ਦੁਨੀਆ ਦੀ। ਬਾਹਲੇ ਯਾਰ ਲੋਕ ਵੀ ਮੇਰੇ ਸਾਲੇ ਪੰਪ ਦਿੰਦੇ ਆ ਇਹਨਾਂ ਨੂੰ। ਤੇ ਚਲੋ ਠੀਕ ਆ ਬਈ, ਇਹ ਮੈਂਟਲ ਜਿੰਨੇ ਵੀ ਇਹਨਾਂ ਨੂੰ ਸਾਰਿਆਂ ਨੂੰ ਫੜ ਫੜ ਕੇ ਲਿਆਵਾਂਗੇ, ਕਰਾਂਗੇ ਲੋਟ ਜਿੱਥੋਂ ਤੱਕ ਹੋਏ ਆਪਣੇ ਤੋਂ। ਤੇ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ। ਓਕੇ ਬਈ, thank you.